Sushil Prashar, Secretary All India Congress Seva Dal, Member Punjab Pradesh Congress Committee, Ludhiana ਦੇ ਆਵਾਮ ਨੂੰ, ਲੁਧਿਆਣਾ ਦੇ ਸਾਰੀਆਂ ਆਪਣੀਆਂ ਸਤਿਕਾਰਯੋਗ ਮਾਤਾਵਾਂ, ਭੈਣਾਂ, ਬਜ਼ੁਰਗ ਅਤੇ ਨੌਜਵਾਨ ਸਾਥੀਆਂ ਨੂੰ ਇਹ ਅਪੀਲ ਕਰਨੀ ਚਾਹੁੰਦਾ ਹਾਂ, ਜਿਹੜੀ ਤੁਸੀਂ ਅੱਜ ਨਿਊਜ਼ ਦੇਖ ਰਹੇ ਹੋ, ਔਰ ਮੈਂ ਪ੍ਰਿੰਟ ਮੀਡੀਆ, ਇਲੈਕਟ੍ਰੋਨਿਕ ਮੀਡੀਆ ਨੂੰ ਵੀ ਮੈਂ ਇੱਥੇ ਕਹਿਣਾ ਚਾਹੁੰਦਾ, ਕਿਉਂਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਮੇਰੇ ਕੋਲ ਮੇਰੇ ਘਰ ਆਏ ਸੀ। ਮੈਂ ਤੇ ਮੇਰੀ ਵਾਈਫ ਨੂੰ ਵੋਟ ਨਹੀਂ ਪਾਉਣ ਦਿੱਤੀ ਜਾ ਰਹੀ ਸੀ। ਮੇਰੀ ਵੋਟ ਪਵਾਉਣ ਵਾਸਤੇ ਰਾਜਾ ਵੜਿੰਗ ਜੀ ਮੇਰੇ ਕੋਲੇ ਆਏ ਘਰ, ਕਿਉਂਕਿ ਸਾਡਾ ਘਰ ਇਕੱਠਾ, ਮੇਰਾ ਤੇ ਅਸ਼ੋਕ ਪ੍ਰਾਸ਼ਰ, ਪੱਪੀ, ਰਕੇਸ਼ ਪ੍ਰਾਸ਼ਰ, ਸੁਰੇਸ਼ ਪ੍ਰਾਸ਼ਰ, ਨਰੇਸ਼ ਪ੍ਰਾਸ਼ਰ, ਸਾਰੇ ਭਰਾ ਅਸੀਂ ਇੱਕੋ ਘਰ 'ਚ ਰਹਿੰਦੇ ਆ। ਮੇਰੇ ਘਰ ਉਹ ਆਏ ਨੇ, ਜਦੋਂ ਮੈਨੂੰ ਵੋਟ ਪਵਾਉਣ ਮੇਰੀ ਤੇ ਮੇਰੀ ਵਾਈਫ ਨੂੰ ਲੈ ਕੇ ਜਾ ਰਹੇ ਸੀ, ਪਿੱਛੋਂ ਇਹਨਾਂ ਨੇ ਨਾਅਰੇਬਾਜ਼ੀ ਕੀਤੀ ਹੈ। ਨਾਅਰੇਬਾਜ਼ੀ ਕੀਤੀ ਹੈ ਤੇ ਅਸੀਂ ਆਪਣਾ ਵੋਟ ਪਾ ਕੇ ਆਏ ਆ। ਮੇਰੇ ਘਰ ਰਾਜਾ ਜੀ ਆਏ ਨੇ, ਮੈਨੂੰ ਉਹਨਾਂ ਨੇ ਹੌਸਲਾ ਦਿੱਤਾ। ਮੈਂ ਤੇ ਮੇਰੀ ਵਾਈਫ ਭਾਵੁਕ ਹੋ ਗਏ ਵੀ ਰਾਜਾ ਜੀ, ਸਾਨੂੰ ਵੋਟ ਪਾਉਣ ਨਹੀਂ ਦਿੱਤੀ ਜਾ ਰਹੀ। ਰਾਜਾ ਜੀ ਨੇ ਮੇਰੀ ਰਿਕੁਐਸਟ ਮੰਨ ਕੇ ਮੇਰੇ ਕੋਲੇ ਮੈਨੂੰ ਮਿਲਣ ਵਾਸਤੇ ਆਏ, ਕਿਉਂਕਿ ਸਾਡਾ ਘਰ ਇਕੱਠਾ। ਇਸ ਕਰਕੇ ਜਿਹੜੀ ਵੀ ਅਫਵਾਹ ਫੈਲ ਰਹੀ ਆ, ਜਿਹੜੇ ਵੀ ਲੋਕ ਇਹ ਗੱਲ ਕਹਿ ਰਹੇ ਨੇ ਰਾਜਾ ਜੀ ਨੂੰ ਕਿ ਉਹ ਪੱਪੀ ਦੇ ਸਮਰਥਨ 'ਚ ਬੈਠ ਕੇ, ਬਿਲਕੁਲ ਝੂਠ ਹੈ। ਮੈਂ ਉੱਥੇ ਰਹਿ ਰਿਹਾ, ਕਾਂਗਰਸੀ, ਕੱਟੜ ਕਾਂਗਰਸੀ, ਕਾਂਗਰਸ ਸੇਵਾ ਦਲ ਦਾ ਸਿਪਾਹੀ। सेवा दल के हम सेनानी, हम बलिदानी, हम बलिदानी। सहनशीलता धैर्य हमारे अंतर मन के गहने हैं। इंदिरा गांधी के ये गहने, राजीव गांधी के ये गहने, हमने हंस हंस पहने। ਮੈਂ ਸੇਵਾ ਦਲ ਦਾ ਸਿਪਾਹੀ ਸੀ, ਹਾਂ ਤੇ ਰਹਾਂਗਾ। ਔਰ ਬਿਲਕੁਲ ਫੇਕ ਨਿਊਜ਼ ਹੈ। ਸਾਰਿਆਂ ਨੂੰ ਬੜੀ ਨਮਰਤਾ ਸਹਿਤ ਬੇਨਤੀ ਹੈ, ਪੰਜੇ ਵਾਲਾ 2 ਨੰਬਰ ਦਾ ਬਟਨ ਦਬਾ ਕੇ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਓ। ਜਿਹੜੀ ਫੇਕ ਨਿਊਜ਼ ਚੱਲ ਰਹੀ ਹੈ, ਮੈਂ ਫੇਰ ਆਪਣੇ ਇਲੈਕਟ੍ਰੋਨਿਕ ਮੀਡੀਆ ਦੇ ਭਰਾਵਾਂ ਨੂੰ ਕਹਿਣਾ ਚਾਹੁੰਦਾ, ਯਾਰ, ਮੇਰੇ ਘਰ ਦੀ ਮੂਵੀ ਤੁਸੀਂ ਕਿਉਂ ਨਹੀਂ ਦਿਖਾ ਰਹੇ? ਜਦ ਮੈਂ ਤੇ ਮੇਰੀ ਵਾਈਫ ਰੋਕ ਕੇ ਰਾਜੇ ਦੇ ਗਲੇ ਲੱਗੇ ਆ, ਉਹ ਕਿੱਥੇ ਆ ਫੋਟੋਆਂ ਤੁਹਾਡੇ ਕੋਲੇ? ਉਹ ਕਿੱਥੇ ਗਈਆਂ ਸਾਰੀਆਂ ਫੋਟੋਆਂ? ਸਮਝਦੇ ਹੋ? ਮੈਂ ਇਸ ਕਰਕੇ ਲੁਧਿਆਣੇ ਦੀ ਜਨਤਾ ਨੂੰ, ਲੁਧਿਆਣੇ ਦੇ ਪਿੰਡਾਂ ਦੇ ਲੋਕਾਂ ਨੂੰ, ਮੇਰੇ ਕਿਸਾਨ ਭਰਾਵਾਂ ਨੂੰ, ਮਜ਼ਦੂਰਾਂ ਨੂੰ, ਖੇਤ ਮਜ਼ਦੂਰਾਂ ਨੂੰ, Punjab ਦੇ ਸਾਰੇ ਇੰਡਸਟਰੀਲਿਸਟਾਂ ਨੂੰ, ਸਾਡੀ ਸਿਲਾਈ ਮਸ਼ੀਨ ਦੇ ਇੰਡਸਟਰੀਲਿਸਟ ਆ ਜਿਹੜੇ ਸਾਡੇ ਮਜ਼ਦੂਰ ਨੇ, ਜਿਹੜੇ ਸਾਈਕਲ ਇੰਡਸਟਰੀ ਦੇ ਮਜ਼ਦੂਰ ਨੇ, ਜਿਹੜੇ ਸਾਡੇ ਹੌਜ਼ਰੀ ਦੇ ਮਜ਼ਦੂਰ ਨੇ, ਹੱਥ ਬੰਨ੍ਹ ਕੇ ਬੇਨਤੀ ਕਰਦਾ, ਹੱਥ ਪੰਜੇ ਦੇ ਨਿਸ਼ਾਨ ਤੇ 2 ਨੰਬਰ ਦਾ ਬਟਨ ਦਬਾ ਕੇ ਕਾਂਗਰਸ ਪਾਰਟੀ ਨੂੰ ਜਿਤਾਓ, ਕਾਂਗਰਸ ਲਿਆਓ, ਦੇਸ਼ ਬਚਾਓ। ਜੈ ਹਿੰਦ, ਜੈ ਭਾਰਤ।